ਮੌਸਮ ਦੇ ਬਦਲੇ ਮਿਜਾਜ਼ ਕਾਰਨ ਕਿਸਾਨਾਂ ਦੇ ਜਿਹੜੇ ਸਾਹ ਨੇ ਉਹ ਸੁੱਕ ਗਏ ਨੇ। ਜੀ ਹਾਂ, ਸਵੇਰ ਤੋਂ ਹੀ ਜਿਹੜੀ ਮੌਸਮ ਦਾ ਮਿਜ਼ਾਜ ਆ ਉਹ ਬਦਲ ਗਿਆ ਸੀਗਾ। ਅੱਜ ਅਸੀਂ ਸ਼੍ਰੀ Chamkaur Sahib ਦੀ ਮੰਡੀ 'ਚ ਖੜੇ ਹਾਂ। ਤੁਸੀਂ ਮੇਰੇ ਠੀਕ ਪਿੱਛੇ ਦੇਖ ਰਹੇ ਹੋ, ਭਾਰੀ ਮਾਤਰਾ ਜਿਹੜੀ ਬਾਰਿਸ਼ ਹੋਈ ਆ। ਜੀ ਹਾਂ, ਬਾਰਿਸ਼ ਹੀ ਨਹੀਂ, ਭਾਰੀ ਮਾਤਰਾ ਦੇ ਵਿੱਚ ਗੜੇਮਾਰੀ ਹੋਈ ਹੈ, ਜਿਸ ਕਾਰਨ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਜਿਹੜੀ ਕਣਕ ਦੀ ਫਸਲ ਹੈ ਉਹ ਪੱਕ ਚੁੱਕੀ ਹੈ, ਜਿਸ ਦਾ ਜਿਹੜਾ ਹੁਣ ਕਟਾਈ ਦਾ ਸਮਾਂ ਬਿਲਕੁਲ ਨਜ਼ਦੀਕ ਸੀ, ਲੇਕਿਨ ਮੌਸਮ ਨੇ ਜਿਹੜਾ ਮਿਜ਼ਾਜ ਬਦਲ ਲਿਆ, ਜਿਸ ਕਰਕੇ ਕਿਸਾਨ ਜਿਹੜੇ ਭਾਰੀ ਸਦਮੇ ਦੇ ਵਿੱਚ ਲੱਗ ਰਹੇ ਨੇ, ਕਿਉਂਕਿ ਜਿਹੜੀ ਪੁੱਤਾਂ ਦੇ ਵਾਂਗੂ ਪਾਲੀ ਫਸਲ ਇਸ ਵੇਲੇ ਪੱਕ ਚੁੱਕੀ ਸੀ, ਭਾਰੀ ਗੜੇਮਾਰੀ ਹੋਈ ਆ, ਕਿਸਾਨਾਂ ਦੇ ਵਿੱਚ ਜਿਹੜੀ ਇਸ ਨੂੰ ਦੇਖ ਕੇ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।